ਨਮਸਕਾਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਰਵੀ ਸ਼ੰਕਰ ਮਿਸ਼ਰਾ। ਇੱਕ ਖਬਰ ਹੈਦਰਾਬਾਦ ਤੋਂ ਆ ਰਹੀ ਹੈ, ਜਿੱਥੇ ਹੈਦਰਾਬਾਦ ਦੇ ਬੀਟੈਕ ਸਟੂਡੈਂਟ ਨੇ ਇੱਕ ਖੌਫਨਾਕ ਕਦਮ ਚੱਕਿਆ, ਜਿਸ ਤੋਂ ਬਾਅਦ ਵੀਡੀਓ ਜਿਹੜੀ ਹੈ ਜਾਂ ਮਾਮਲਾ ਜਿਹੜਾ ਹੈ ਲਗਾਤਾਰ ਭਖਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਮਸ਼ਹੂਰ ਗਾਇਕ ਜਿਹੜੇ ਨੇ Shubh, ਉਹਨਾਂ ਨੇ ਵੀ ਆਪਣੇ ਇੰਸਟਾਗ੍ਰਾਮ ਤੇ ਇਸ ਦੀ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੰਮ ਨਾ ਕਰੋ। ਮਾਮਲਾ ਹੈਦਰਾਬਾਦ ਦਾ ਹੈ, ਜਿੱਥੇ ਇੱਕ ਬੀਟੈਕ ਦੇ 20 ਸਾਲ ਦੇ ਸਟੂਡੈਂਟ ਨੇ ਸੱਟੇਬਾਜ਼ੀ ਦੇ ਵਿੱਚ ਆਪਣੀ ਫੀਸ ਤੇ ਆਪਣੇ ਜਿਹੜੇ ਪੈਸੇ ਨੇ ਉਹ 3 ਲੱਖ ਦੇ ਕਰੀਬ ਕਰਜ਼ੇ ਕੁਰਜ਼ੇ ਲੈ ਕੇ ਉਸਨੇ ਸੱਟੇਬਾਜ਼ੀ ਕੀਤੀ, ਜਿਸ ਦੇ ਵਿੱਚ ਉਹ ਪੈਸੇ ਹਾਰ ਗਿਆ, ਜਿਸ ਤੋਂ ਬਾਅਦ ਉਹ ਨਿਰਾਸ਼ ਹੋ ਕੇ ਉਸਨੇ ਖੌਫਨਾਕ ਕਦਮ ਚੱਕ ਲਿਆ, ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ, ਜਿਸ ਤੋਂ ਬਾਅਦ ਮਾਮਲਾ ਲਗਾਤਾਰ ਸੁਰਖੀਆਂ ਦੇ ਵਿੱਚ ਰਿਹਾ, ਜਿਸ ਨੂੰ ਲੈ ਕੇ ਸ਼ੁਭਦੀਪ, Shubh ਨੇ, ਮਾਫ ਕੀਜੀਏਗਾ, Shubh ਜੋ ਪੰਜਾਬੀ ਗਾਇਕ ਨੇ, ਕਾਫੀ ਮਸ਼ਹੂਰ ਗਾਇਕ ਨੇ, ਅਕਸਰ ਹੀ ਸੁਰਖੀਆਂ ਵਿੱਚ ਰਹਿੰਦੇ ਨੇ। ਉਹਨਾਂ ਨੇ ਇੱਕ ਇੰਸਟਾਗ੍ਰਾਮ ਤੇ ਪੋਸਟ ਪਾਈ ਹੈ ਕਿ ਜਿਸ ਵਿੱਚ ਉਹਨਾਂ ਨੇ ਕਿਹਾ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਨਾ ਕਰੋ ਅਜਿਹਾ ਕੰਮ। ਇਹ ਚੀਜ਼ ਜਿਹੜੀ ਹੈ ਤੁਹਾਡੀ ਜ਼ਿੰਦਗੀ ਜਿਹੜੀ ਹੈ ਰੋਲ ਕੇ ਰੱਖ ਦੇਵੇਗੀ, ਤੁਹਾਡਾ ਘਰ ਜਿਹੜਾ ਹੈ ਉਹ ਰੋਲ ਕੇ ਰੱਖ ਦੇਵੇਗੀ। ਤਾਂ ਉਹਨਾਂ ਨੇ ਇੰਸਟਾਗ੍ਰਾਮ ਤੇ ਪੋਸਟ ਪਾਇਆ, ਉਹਨਾਂ ਨੇ ਕਿਹਾ ਕਿ ਅਜਿਹਾ ਕੰਮ ਜਿਹੜਾ ਹੈ, ਸੱਟੇਬਾਜ਼ੀ ਵਾਲਾ ਕੰਮ ਜਿਹੜਾ ਹੈ ਉਹ ਨਾ ਕਰੋ, ਕਿਉਂਕਿ ਇਹ ਜਿਹੜਾ ਕੰਮ ਹੈ ਇਹ ਤੁਹਾਡੀ ਜ਼ਿੰਦਗੀ ਤੇ ਨਾਲ ਹੀ ਜਿਹੜੇ ਤੁਹਾਡੇ ਘਰ ਨੇ ਉਹ ਰੋਲ ਕੇ ਰੱਖ ਦੇਣਗੇ। ਉਹਨਾਂ ਨੇ ਇੰਸਟਾਗ੍ਰਾਮ ਤੇ ਇਹ ਪੋਸਟ ਪਾਈ ਹੈ। ਤੁਹਾਨੂੰ ਦੱਸ ਦਈਏ ਕਿ Shubh ਜਿਹੜੇ ਨੇ ਉਹ ਅਕਸਰ ਹੀ ਸੁਰਖੀਆਂ ਵਿੱਚ ਰਹਿੰਦੇ ਨੇ ਤੇ ਉਹਨਾਂ ਨੇ ਪੰਜਾਬੀ ਦੀ ਗੱਲ ਨਾ ਜਾਂ ਪੂਰੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਇਹ ਅਪੀਲ ਕੀਤੀ ਹੈ। ਉਹਨਾਂ ਨੇ ਅਪੀਲ ਦੇ ਦੌਰਾਨ ਇਹ ਕਿਹਾ ਹੈ ਕਿ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਤੇ ਨਾਲ ਹੀ ਉਹਨਾਂ ਨੇ ਕਿਹਾ ਨਾ ਕਰੋ ਅਜਿਹਾ ਕੰਮ, ਇਹ ਜਿਹੜੀ ਚੀਜ਼ ਹੈ ਤੁਹਾਡਾ ਘਰ ਜਿਹੜਾ ਹੈ ਰੋਲ ਕੇ ਰੱਖ ਦੇਵੇਗੀ। ਤੁਹਾਨੂੰ ਦੱਸ ਦਈਏ ਕਿ ਬੀਟੈਕ ਦਾ ਸਟੂਡੈਂਟ ਹੈ ਹੈਦਰਾਬਾਦ ਦਾ, ਉਸਨੇ ਆਪਣੇ ਪੈਸੇ ਜਿਹੜੇ ਨੇ ਉਹ ਸੱਟੇਬਾਜ਼ੀ ਵਿੱਚ ਲਗਾਏ ਤੇ ਕਰੀਬ 3 ਲੱਖ ਰੁਪਏ ਦੇ ਕਰੀਬ ਜਿਹੜੇ ਨੇ ਉਹ ਸੱਟੇਬਾਜ਼ੀ ਵਿੱਚ ਹਾਰ ਗਿਆ, ਜਿਸ ਤੋਂ ਬਾਅਦ ਉਸਨੇ ਇਹ ਖੌਫਨਾਕ ਕਦਮ ਚੱਕਿਆ, ਉਸਨੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜਿਸ ਤੋਂ ਬਾਅਦ ਲਗਾਤਾਰ ਸੁਰਖੀਆਂ ਦੇ ਵਿੱਚ ਇਹ ਖਬਰ ਜਿਹੜੀ ਹੈ ਚੱਲ ਰਹੀ ਸੀ, ਜਿਸ ਨੂੰ ਲੈ ਕੇ Shubh ਜਿਹੜੇ ਨੇ ਗਾਇਕ ਨੇ, ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਇੱਕ ਸਟੋਰੀ ਪਾਈ ਹੈ। ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਅਜਿਹਾ ਮਾਮਲਾ ਜਿਹੜਾ ਹੈ ਸਾਹਮਣੇ ਆਉਂਦਾ ਹੈ, ਜਿੱਥੇ Students ਜਿਹੜੇ ਨੇ ਅਜਿਹਾ ਕੰਮ ਕਰਦੇ ਨੇ ਕਿ ਆਪਣੀ ਫੀਸ ਜਿਹੜੀ ਆਪਣੇ ਘਰੋਂ ਮੰਗਾਉਂਦੇ ਨੇ ਜਾਂ ਹੋਰ ਵੀ ਚੀਜ਼ਾਂ ਨੂੰ ਲੈ ਕੇ ਜਿਹੜੇ ਪੈਸੇ ਉਹਨਾਂ ਨੇ ਇਕੱਠੇ ਕੀਤੇ ਹੁੰਦੇ ਨੇ ਉਸ ਨੂੰ ਕਿਸੇ ਸੱਟੇਬਾਜ਼ੀ ਵਿੱਚ ਲਾਉਂਦੇ ਨੇ ਜਾਂ ਹੋਰ ਕੋਈ ਗਲਤ ਕੰਮ ਜਿਹੜੇ ਨੇ ਨਸ਼ੇਬਾਜ਼ੀ ਜਾਂ ਹੋਰ ਵੀ ਚੀਜ਼ਾਂ ਕਰਦੇ ਨੇ, ਜਿਸ ਤੋਂ ਬਾਅਦ ਪੈਸੇ ਜਿਹੜੇ ਨੇ ਖਤਮ ਹੋਣ ਕਰਕੇ ਜਾਂ ਕਰਜ਼ਾ ਜ਼ਿਆਦਾ ਹੋਣ ਕਰਕੇ ਅਜਿਹਾ ਜਿਹੜੇ ਨੇ ਕਦਮ ਚੱਕਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਜਿਹੜੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਫੇਸ ਕਰਨਾ ਪੈਂਦਾ ਹੈ। ਤੇ ਉਸ ਨੂੰ ਸਾਰਿਆਂ ਨੂੰ ਦੇਖਦੇ ਹੋਏ Shubh ਨੇ ਇਹ ਪੋਸਟ ਪਾਈ ਹੈ ਆਪਣੇ ਇੰਸਟਾਗ੍ਰਾਮ ਤੇ, ਜਿਸ ਵਿੱਚ ਉਹਨਾਂ ਨੇ ਸਾਰਿਆਂ ਨੂੰ ਗੱਲ ਕਹੀ ਹੈ ਕਿ ਨਾਲ ਹੀ ਲਿਖਿਆ ਹੈ ਕਿ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਨਾ ਕਰੋ ਇਹ ਕੰਮ, ਇਸ ਚੀਜ਼ ਨਾਲ ਤੁਹਾਡਾ ਘਰ ਰੋਲ ਕੇ ਰੱਖ ਦੇਵੇਗੀ। ਤਾਂ ਮਾਮਲਾ ਜਿਹੜਾ ਇਹ ਲਗਾਤਾਰ ਭਖ ਰਿਹਾ ਹੈ। ਬੀਟੈਕ ਸਟੂਡੈਂਟ ਜਿਹੜਾ ਇਹ ਹੈਦਰਾਬਾਦ ਦਾ, ਉਸ ਦੇ ਖੌਫਨਾਕ ਕਦਮ ਚੁੱਕਣ ਤੋਂ ਬਾਅਦ Shubh ਨੇ ਇੰਸਟਾਗ੍ਰਾਮ ਤੇ ਇਹ ਪੋਸਟ ਪਾਈ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।